ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਭਗਵੰਤ ਮਾਨ ਪੰਜਾਹ ਸਾਲ ਦੀ ਉਮਰ, ਇਹ ਪੰਜਾਬ ਦੇ ਹਾਲਾਤ ਸੁਧਰੇ ਨੇ ਆ ਕੇ ਬਾਨਵੇਂ ਦਰਿਆ ਦੇ ਵਿੱਚ। ਜੇ ਉਦੋਂ ਤੋਂ ਅੱਜ ਤੱਕ ਲਾਈਏ, ਤਕਰੀਬਨ ਮੇਰੇ ਖਿਆਲ ਪੰਜ ਚਾਰ ਸਾਲ ਦਾ ਭਗਵੰਤ ਮਾਨ ਹੋਣਾ। ਭਗਵੰਤ ਮਾਨ ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ। ਇਹਨੇ ਕਿਤੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝ
ਆ ਕੇ ਗੱਲ ਕਰੇ ਕਿ ਅੱਜ ਪੰਜਾਬ ਦੇ ਹਾਲਾਤ ਪਰ ਬਹੁਤ ਮਾੜੇ ਦਿਨ ਮੰਡਰਾ ਰਹੇ। ਕਹਿੰਦਾ ਜੀ ਪਾਕਿਸਤਾਨ ਤੋਂ ਕੰਮ ਆ ਰਹੇ। ਹੁਣ ਇਹ ਵੀ ਤਾਂ ਦੇਖਣਾ ਪਏਗਾ ਕਿ ਪਾਕਿਸਤਾਨ ਤੇ ਆ ਰਹੇ ਕਿ ਦਿੱਲੀ ਕੰਨੀ ਤੇ ਆ ਰਹੇ। ਤੂੰ ਬੈਠ ਕੇ ਗੱਲ ਤਾਂ ਕਰ। ਅਸੀਂ ਤੈਨੂੰ ਦੱਸੀਏ ਵੀ ਕਿਆ ਹਾਲਾਤ ਹੈ, ਤੇਰੇ ਨਾਲ ਲੱਗੀਏ, ਪੰਜਾਬ ਦੇ ਹਾਲਾਤਾਂ ਨੂੰ ਸੁਧਾਰੀਏ। ਨਸ਼ਾ ਕਿੰਨਾ ਵਿਕ ਰਿਹਾ ਘਰ ਘਰ ਦੇ ਵਿੱਚ, ਨੌਜਵਾਨ ਮਰੀ ਜਾ ਰਹੇ, ਰੋਜ਼ ਮਕਾਨਾਂ ਜਾ ਜਾ ਕੇ ਥੱਕ ਗਏ, ਕਿੰਨੇ ਬੰਦੇ ਮਰੀ ਜਾ ਰਹੇ, ਕਿੰਨੇ ਦੀਆਂ ਮਕਾਨਾਂ ਬੈਠੀ ਰੋਜ਼। ਕਿਆ ਪੰਜਾਬ ਦੇ ਕਿੰਨਾ ਕੁ ਰੋਈਏ ਜਾ ਜਾ ਕੇ। ਕੱਲ ਮੈਂ ਰੋਣ ਲੱਗ ਗਿਆ ਕੁੜੀ ਦੇ ਨਾਲ ਬੈਠ ਕੇ, ਉਹ ਕਹਿੰਦੀ ਜੀ ਮੇਰਾ ਬਾਪੂ ਇੰਨਾ ਵਧੀਆ ਸੀ, ਸਬ ਇੰਸਪੈਕਟਰ ਰਿਟਾਇਰਮੈਂਟ ਤੇ ਆਇਆ ਵਾ, ਅੱਜ ਤੱਕ ਘਰ ਨੂੰ ਸਫੈਦੀ ਨਹੀਂ ਹੋਈ ਵੀ ਇੰਨਾ ਇਮਾਨਦਾਰ ਬੰਦਾ ਸੀ, ਜਿਹਦੇ ਇਹਨਾਂ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਵਾਲੇ ਨੇ ਗੋਲੀ ਮਾਰ ਕੇ ਮਾਰਤਾ। ਕੱਲ ਮੈਂ ਉਹਦੇ ਘਰ ਜਾ ਕੇ ਆਇਆ। ਕਿੰਨੇ ਕੁ ਰੋਜ਼ ਸਿਵਿਆਂ ਪਰ ਜਾਇਆ ਕਰੀਏ। ਤੇ ਸਾਡਾ ਮੁੱਖ ਮੰਤਰੀ ਜੇ ਕੋਈ ਬੋਲਦਾ ਤਾਂ ਉਹਦੇ ਪਰਚਾ ਦੇ ਦਿਓ, ਇਹਨੂੰ ਅੰਦਰ ਦੇ ਦਿਓ। ਮੈਂ ਤਾਂ ਹੈਰਾਨ ਹੈ, ਤੀਏ ਦਿਨ ਉੱਥੇ ਬੈਠ ਜਾਂਦਾ। ਅੱਜ ਮੈਂ ਲਓ ਵੀ ਤਿਆਰ ਰਹੋ, ਹੁਣ ਤੁਹਾਡੇ ਤੇ ਐਕਸ਼ਨ ਹੋਊਗਾ। ਹੁਣ ਇੱਥੇ ਤੱਕ ਆ ਗਿਆ। ਅੱਜ ਪ੍ਰਤਾਪ ਸਿੰਘ ਬਾਜਵਾ ਜੀ ਲੋਕਾਂ ਦੀ ਲੜਾਈ ਲੜ ਰਹੇ ਹੈ, ਅੱਜ ਕਾਂਗਰਸ ਲੋਕਾਂ ਦੀ ਲੜਾਈ ਲੜ ਰਹੀ ਹੈ। ਕਾਂਗਰਸ ਗਲੀ ਗਲੀ ਲੜਾਈ ਲੜੇਗੀ, ਲੋਕਾਂ ਦੇ ਨਾਲ ਖੜੇਗੀ। ਟੋਟਲ ਕਾਂਗਰਸ ਪ੍ਰਤਾਪ ਬਾਜਵਾ ਜੀ ਦੇ ਨਾਲ ਹੈ। ਇਸ ਮਾਮਲੇ ਵਿੱਚ ਅਸੀਂ ਘਰ ਬੈਠਣ ਵਾਲੇ ਨਹੀਂ ਹੈ। ਸਾਡੇ ਬੰਦੇ ਵੱਲ ਜਿਹੜਾ ਲੋਕਾਂ ਦੀ ਗੱਲ ਕਰਦਾ ਹੈ, ਜਿਹੜਾ ਸੂਬੇ ਦੀ ਗੱਲ ਕਰਦਾ, ਜਿਹੜਾ ਸੂਬੇ ਦੀ ਤਰੱਕੀ ਦੀ ਗੱਲ ਕਰਦਾ, ਜਿਹੜਾ ਸੂਬੇ 'ਚ ਵਾਪਰ ਰਹੇ ਖਤਰਿਆਂ ਦੀ ਗੱਲ ਕਰਦਾ, ਉਹ ਚਾਹੇ ਕਿਸੇ ਪਾਰਟੀ ਦਾ, ਅਸੀਂ ਉਹਦੇ ਨਾਲ ਹੈ, ਅਸੀਂ ਉਹਦੇ ਨਾਲ ਆ ਕੇ ਲੜਾਂਗੇ। ਪ੍ਰਤਾਪ ਬਾਜਵਾ ਤਾਂ ਫਿਰ ਵੀ ਸਾਡੀ ਪਾਰਟੀ ਦੇ ਮੁੱਖ ਲੀਡਰ ਹੈ। ਸੋ ਇਸ ਕਰਕੇ ਮੁੱਖ ਮੰਤਰੀ ਜੀ ਕੋਸ਼ਿਸ਼ ਕਰੋ ਯਾਰ, ਛੱਡੋ ਸ਼ਰਾਬ ਸ਼ਰੂਬ, ਕਿੰਨਾ ਕੁ ਇੰਨੇ ਚੱਕਰ ਵਿੱਚ ਤੁਸੀਂ ਪੰਜਾਬ ਨੂੰ ਗਾੜ ਦੇਣਾ ਯਾਰ। ਰਾਤ ਨੂੰ ਸ਼ਰਾਬ ਪੀਂਦੇ ਪੀਂਦੇ ਤੁਸੀਂ ਪ੍ਰੋਗਰਾਮ ਬਣਾਉਂਦੇ, ਅਗਲੇ ਦਿਨ ਚੱਕ ਲੈਂਦੇ ਕਿਸੇ ਨਾ ਕਿਸੇ ਨੂੰ ਯਾਰ, ਧਮਕੀ ਦੇ ਦਿੰਦੇ। ਪਤਾ ਨਹੀਂ ਜਿਹੜੇ ਤੁਹਾਡੇ ਦਿੱਲੀ ਵਾਲੇ ਬੰਬ ਹੈ, ਤੁਸੀਂ ਉਹਨਾਂ ਕੋਲ ਵੀ ਤਾਂ ਬੈਠੇ ਹੋ, ਕੋਈ ਪੰਗਾ ਥੋੜ੍ਹਾ ਹੈ। ਤੁਸੀਂ ਤੰਗ ਉਹਨਾਂ ਤੇ ਹੁੰਦੇ ਆ, ਸਾਲੇ ਪੈ ਜਾਂਦੇ ਸਾਨੂੰ। ਪੰਜਾਬ ਦੇ ਹਾਲਾਤ ਅੱਜ ਚਿੰਤਾਜਨਕ ਹੈ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਗੰਦਾ ਕੰਮ ਔਰ ਮਾੜਾ ਕੰਮ ਹੋ ਰਿਹਾ ਹੈ। ਪੰਜਾਬ ਦੇ ਲੋਕਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ, ਲੋਕ ਚਪੇੜਾਂ ਮਾਰ ਰਹੇ ਅੰਦਰ ਬੈਠ ਬੈਠ ਕੇ। ਕਿਹੜੇ ਦਿਨ ਇਹਨਾਂ ਨੂੰ ਲੈ ਆਂਦਾ ਹੈ ਅਸੀਂ।
ਸੋ ਬਾਜਵਾ ਸਾਹਿਬ, ਅਸੀਂ ਤੁਹਾਡੇ ਨਾਲ ਹੈ, ਪੂਰੀ ਕਾਂਗਰਸ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਲੜੇਗੀ। ਕਾਂਗਰਸ ਨੇ ਹਮੇਸ਼ਾ, ਚਾਹੇ ਉਹ ਅੱਤਵਾਦ ਸੀ, ਚਾਹੇ ਦੇਸ਼ ਦੀ ਕੋਈ ਲੜਾਈ ਹੈ, ਚਾਹੇ ਆਜ਼ਾਦੀ ਦੀ ਲੜਾਈ ਹੈ, ਕਾਂਗਰਸ ਪਾਰਟੀ ਨੇ ਲੜੀ ਹੈ ਤੇ ਲੜਾਈ ਵੀ ਲੜੇਗੀ। ਧੰਨਵਾਦ।
ਅਹ ਧੰਨਵਾਦ ਚੰਨੀ ਸਾਹਿਬ। ਮੈਂ ਬੇਨਤੀ ਕਰਾਂਗਾ ਕਿ ਜ਼ਰੂਰ ਸਾਡੇ ਸਾਬਕਾ ਡਿਪਟੀ ਚੀਫ ਮਿਨਿਸਟਰ ਔਰ ਸਾਬਕਾ ਗ੍ਰਹਿ ਮੰਤਰੀ ਤੁਹਾਨੂੰ ਇਸ ਵਿਸ਼ੇ ਤੇ ਸੰਬੋਧਨ ਕਰਨ। ਸੁਖਜਿੰਦਰ ਰੰਧਾਵਾ ਜੀ।
ਅੱਜ ਅਸੀਂ ਸਾਰੇ ਕਾਂਗਰਸ ਜਿਹੜੀ ਪੰਜਾਬ ਦੀ ਇਕੱਠੀ ਹੋਈ ਹੋਈ, ਮੈਂ ਤੇ ਇੱਕ ਚੀਜ਼ ਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਨਾਅਰੇ ਲਿਖੇ ਸੀ ਰੋਪੜ ਤੋਂ ਲੈ ਕੇ ਮਨਾਲੀ ਤੱਕ ਖਾਲਿਸਤਾਨ ਜਿੰਦਾਬਾਦ। ਉਸ ਵੇਲੇ ਮੇਰੇ ਵੱਲੋਂ ਸਟੇਟਮੈਂਟ ਆਈ ਸੀ ਕਿ ਗੁਰਪਤਵੰਤ ਪੰਨੂ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਉਹਨੇ ਚੈਲੰਜ ਕੀਤਾ ਸੀ, ਤਾਂ ਮੈਂ ਸਾਰਿਆਂ ਨੂੰ ਵੀਡੀਓ ਵੀ ਭੇਜ ਦਾਂਗਾ। ਉਹਨੇ ਚੈਲੰਜ ਕੀਤਾ ਸੀ ਕਿ ਤੈਨੂੰ ਸੋਲਾਂ ਮਿਲੀਅਨ ਕੇਜਰੀਵਾਲ ਤੇ ਭਗਵੰਤ ਮਾਨ ਸਤਾਰਾਂ ਚ ਤੇ ਬਾਈ ਚ ਤੈਨੂੰ ਸੋਲਾਂ ਮਿਲੀਅਨ ਅਸੀਂ ਰੁਪਈਆ ਭੇਜਿਆ ਇੱਥੋਂ ਬਾਹਰਲੀ ਜੋ ਖਾਲਿਸਤਾਨੀਆਂ ਨੇ, ਤੈਨੂੰ ਅਸੀਂ ਵੋਟਾਂ ਪਾਈਆਂ, ਤੇਰੀ ਅਸੀਂ ਮਦਦ ਕੀਤੀ। ਜਿਹੜਾ ਆਦਮੀ ਖਾਲਿਸਤਾਨੀ ਦੇ ਨਾਲ ਰਲਿਆ, ਅੱਜ ਤੱਕ ਪੰਜਾਬ ਗਵਰਨਮੈਂਟ ਨੇ ਗੁਰਪਤਵੰਤ ਪੰਨੂ ਤੇ ਐਫ ਆਈ ਆਰ ਨਹੀਂ ਸੀ ਕੀਤੀ ਉਹਦੇ ਤੇ। ਦੂਸਰੀ ਚੀਜ਼, ਮੈਂ ਪ੍ਰਧਾਨ ਜੀ ਇੱਕ ਵਿੱਚੋਂ ਤੁਸੀਂ ਛੱਡ ਗਏ, ਮੇਰੇ ਇਲਾਕੇ 'ਚ ਮੇਰੇ ਆਪਣੇ ਪਿੰਡ ਤੋਂ ਚਾਰ ਕਿਲੋਮੀਟਰ ਤੇ ਰਾਇਮਲ ਪਿੰਡ ਆ, ਉੱਥੋਂ ਦਾ ਜਿਹੜਾ ਲੜਕਾ ਸੀ ਪੁਲਿਸ ਦੇ ਵਿੱਚ ਉਹ ਬਟਾਲੇ ਚਲਾ ਗਿਆ। ਇਹ ਹੈਪੀ ਪਾਸ਼ੀਆ ਦਾ ਤੁਸੀਂ ਲਿਖਿਆ ਜਿਹੜਾ, ਉਹਨੂੰ ਉਹਦੀ ਮਾਤਾ ਨੂੰ ਫੜਨ ਲਈ ਗਿਆ ਸੀ। ਦੋ ਵਾਰੀ ਉਹਦੇ ਚਾਚੇ ਦੇ ਘਰ ਪਹਿਲਾਂ ਗੋਲੀ ਚਲਾ ਕੇ ਗਏ, ਬਾਅਦ 'ਚ ਉਹਦੇ ਘਰ ਬੰਬ ਸੁੱਟ ਕੇ ਗਏ, ਜਿਹੜਾ ਹੈ ਹੈਂਡ ਗ੍ਰਨੇਡ ਆ। ਮੁੱਖ ਮੰਤਰੀ ਅਠਾਰਾਂ ਜਾਂ ਉੱਨੀ, ਇੱਕ ਦੋ ਸਾਨੂੰ ਵੀ ਨਹੀਂ ਯਾਦ ਹੋਣਗੇ, ਜਿੰਨੇ ਹੈਂਡ ਗ੍ਰਨੇਡ ਅਟੈਕ ਹੋਏ, ਮੁੱਖ ਮੰਤਰੀ ਇੱਕ ਵਾਰੀ ਵੀ ਪ੍ਰੈਸ ਸਾਹਮਣੇ ਜਾਂ ਉਹਦੀ ਕੋਈ ਸਟੇਟਮੈਂਟ ਨਹੀਂ ਆਈ। ਇਹ ਜਿੰਨੇ ਹੈਂਡ ਗ੍ਰਨੇਡ ਚੱਲੇ ਨੇ ਇਹ ਸਾਰੇ ਫੋਰਨ ਮੇਡ ਨੇ, ਇੱਕ ਵੀ ਦੇਸੀ ਹੈਂਡ ਗ੍ਰਨੇਡ ਨਹੀਂ, ਨਾ ਐਨ ਆਈ ਏ, ਨਾ ਗਵਰਨਮੈਂਟ ਆਫ ਇੰਡੀਆ, ਨਾ ਪੰਜਾਬ ਗਵਰਨਮੈਂਟ। ਜਿਹੜੀ ਦੂਸਰੀ ਗੱਲ ਜਿਹੜੀ ਬਾਜਵਾ ਸਾਹਿਬ ਤੁਸੀਂ ਕਹੀ ਆ, ਹਰ ਕਾਂਗਰਸੀ ਕਹਿੰਦਾ ਕਿ ਪੰਜਾਬ ਦੇ ਵਿੱਚ ਹੈਂਡ ਗ੍ਰਨੇਡ ਆਏ ਨੇ, ਸਿਰਫ ਤੇ ਸਿਰਫ ਇਕੱਲਾ ਇਹ ਮੁੱਖ ਮੰਤਰੀ ਨਹੀਂ ਕਹਿੰਦਾ। ਕਿਸੇ ਵੀ ਜਿਸ ਦਿਨ ਵੀ ਕੋਈ ਚੀਜ਼ ਹੁੰਦੀ ਆ, ਪੰਜ ਦਸ ਦਿਨ ਪਹਿਲਾਂ ਸਾਨੂੰ ਵੀ ਇੰਟੈਲੀਜੈਂਸ ਵਾਲੇ ਦੱਸ ਦਿੰਦੇ ਜਿਹੜੇ ਜਿਹੜੇ ਅਸੀਂ ਹਿੱਟ ਲਿਸਟ ਤੇ ਜਾਂ ਗੈਂਗਸਟਰਾਂ ਦੀ ਹਿੱਟ ਲਿਸਟ ਤੇ ਹੈਗੇ ਆ, ਉਹਨਾਂ ਨੂੰ ਦੱਸ ਦਿੰਦੇ ਆ ਕਿ ਬਚ ਕੇ ਰਹੋ, ਚਾਰ ਪੰਜ ਦਿਨ ਇੱਧਰ ਉੱਧਰ ਹੋ ਜਾਓ, ਇਹ ਬੰਬ ਚੱਲਣ ਵਾਲਾ ਜੇ। ਤੇ ਮੁੱਖ ਮੰਤਰੀ ਨੂੰ ਦੱਸਦੇ, ਚੰਨੀ ਸਾਹਿਬ ਤੇ ਅਸੀਂ ਰਹੇ ਆ। ਚੰਨੀ ਸਾਹਿਬ ਆਪਾਂ ਨੂੰ ਸਵੇਰੇ ਇੱਕ ਵਜੇ ਇੰਟੈਲੀਜੈਂਸ ਜਿਹੜੀ ਸੀ ਅੱਠ ਵਜੇ ਆ ਕੇ ਨੌ ਵਜੇ ਤੱਕ ਬਰੀਫ ਕਰਦੀ ਹੁੰਦੀ ਸੀ, ਤੇ ਇਹ ਤੇ ਮੁੱਖ ਮੰਤਰੀ ਰਾਤ ਦੇ ਅੱਠ ਵਜੇ ਤੱਕ ਕਦੀ ਸੁੱਤਾ ਨਹੀਂ ਉੱਠਿਆ, ਤੇ ਇਹਨੂੰ ਬਰੀਫ ਕੌਣ ਕਰੇਗਾ? ਪੰਜਾਬ ਦੇ ਇਤਿਹਾਸ ਵਿੱਚ ਲਿਖਿਆ ਜਾਊ ਕਿ ਇੱਕ ਇਹੋ ਜਿਹਾ ਪੰਜਾਬੀਆਂ ਨੇ ਮੁੱਖ ਮੰਤਰੀ ਬਣਾ ਦਿੱਤਾ ਜਿਹਨੇ ਪੰਜਾਬ ਦੀ ਸ਼ਾਂਤੀ ਦੇ ਨਾਲ ਨਾਲ ਪੰਜਾਬ ਦੀ ਤਰੱਕੀ ਨੂੰ ਖਤਮ ਕਰ ਦਿੱਤਾ। ਕਾਲੇ ਅੱਖਰਾਂ 'ਚ ਭਗਵੰਤ ਮਾਨ ਦਾ ਨਾਂ ਲਿਖਿਆ ਜਾਊ।
ਜਿਹੜਾ ਗੁਰਦਾਸਪੁਰ ਦੀ ਇਨਫੋਰਮੇਸ਼ਨ ਆਈ ਸੀ, ਆਪਾਂ ਦੁਪਹਿਰ ਤੱਕ ਲੱਭ ਲਏ।
ਮੈਂ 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 ਇੱਕ ਮਿੰਟ ਦੱਸਦਾ ਤੁਹਾਨੂੰ, ਦੱਸਦਾ। ਇੱਕ ਸਾਨੂੰ ਇਨਫੋਰਮੇਸ਼ਨ ਰਾਤ ਮੈਨੂੰ ਤਿੰਨ ਵਜੇ ਆਈ ਕਿ ਕਲਾਨੌਰ ਦੇ ਵਿੱਚ ਆਹ ਜਿਹੜਾ ਚੀਜ਼ ਪਹੁੰਚ ਗਈ ਆ, ਤੇ ਉਹਨੂੰ ਇਮੀਡੀਏਟਲੀ ਮੈਂ ਕਿਹਾ ਯਾਰ ਦੇਖਣੀ ਤਾਂ ਤੁਸੀਂ ਆ। ਮੈਂ ਕਹਿੰਦਾ ਸਾਡਾ ਕੰਮ ਆ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਨੂੰ ਦੱਸਣਾ। ਅਸੀਂ ਨੈਕਸਟ ਡੇ ਚਾਰ ਦਿਨਾਂ ਦੇ ਵਿੱਚ ਉਹ ਰਿਕਵਰੀ ਕਰ ਲਈ, ਨਹੀਂ ਤੇ ਪੰਜਾਬ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਵੱਡਾ ਕੋਈ ਇਨਸੀਡੈਂਟ ਹੋ ਜਾਣਾ ਸੀ। ਔਰ ਉਹੀ ਚੀਜ਼ ਅਸੀਂ ਦੋਨੋਂ ਜਾ ਕੇ ਜਿਹੜਾ ਉੱਥੇ ਹੈਗਾ ਕਾਊਂਟਰ ਇੰਟੈਲੀਜੈਂਸ ਵਾਲਿਆਂ ਦੇ ਨਾਲ ਰਲ ਕੇ ਅੰਮ੍ਰਿਤਸਰ ਦੀ ਜਿਹੜੀ ਆਫੀਸਰ ਮੈਸ ਆ, ਉਹਦੇ ਚ ਅਸੀਂ ਪਤੀਲੇ ਜਿਹੇ ਜੋ ਵੀ ਆਏ ਪਾਕਿਸਤਾਨ ਤੋਂ ਉਹ ਵੇਖ ਕੇ ਆਏ। ਤੇ ਇਹ ਮੁੱਖ ਮੰਤਰੀ ਨੇ ਅੱਜ ਤੱਕ ਇੱਕ ਵੀ ਕਿਤੇ ਵੇਖਿਆ? ਅੱਜ ਪੰਜਾਬ ਦੇ ਵਿੱਚ ਜਿੰਨੇ ਕੁਮਾਰ ਵਿਸ਼ਵਾਸ ਦੀ ਜਿਹੜੀ ਤੁਸੀਂ ਪੜ੍ਹੀ ਹੋਣੀ ਕਿਤੇ ਸਟੇਟਮੈਂਟ, ਜਦੋਂ ਉਹ ਬੋਲ ਰਿਹਾ ਕਿ ਖਾਲਿਸਤਾਨ ਦੀ ਗੱਲ ਕੀਤੀ, ਇਸੇ ਹੀ ਕੇਜਰੀਵਾਲ ਨੇ ਕਿਹਾ ਕਿ ਅਗਰ ਖਾਲਿਸਤਾਨ ਬਣੇਗਾ ਤੇ ਕੇਜਰੀਵਾਲ ਉਸ ਖਾਲਿਸਤਾਨ ਦਾ ਰਾਸ਼ਟਰਪਤੀ ਬਣੇਗਾ, ਉਸ ਸਟੇਟ ਦਾ ਰਾਸ਼ਟਰਪਤੀ ਬਣੇਗਾ। ਯਾਰ ਅੱਜ ਕਿਉਂ ਨਹੀਂ ਇਨਕੁਆਰੀ ਹੋ ਰਹੀ? ਕਿੱਥੇ ਚਲ ਗਈ ਮੌਲ ਬਲਾਸਟ ਵਾਲੀ? ਸੱਤ ਬੰਦੇ ਮਰੇ ਨੇ। ਸਾਡੀ ਸਰਕਾਰ ਜਿੱਥੇ ਜਿੱਥੇ ਇਨਕੁਆਰੀ ਛੱਡ ਗਈ, ਉੱਥੇ ਦੀ ਉੱਥੇ ਹੀ ਖੜੀ ਆ। ਬਾਜਵਾ ਸਾਹਿਬ, ਇਸ ਮੌਲ ਬਲਾਸਟ ਲਈ ਸਾਨੂੰ ਹਾਈ ਕੋਰਟ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੱਕ ਜਾਣਾ ਪਏਗਾ ਕਿ ਅੱਤਵਾਦ ਦਾ ਜੇ ਕਿਸੇ ਨੇ ਨੀਂਹ ਰੱਖੀ ਸੀ, ਦੁਬਾਰਾ ਬਲਾਸਟ ਹੋਈ ਸੀ, ਤੇ ਉਹ ਕੇਜਰੀਵਾਲ, ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੇ ਰੱਖੀ। ਅੱਜ ਉਹੋ ਹੀ ਬਲਾਸਟ ਜਿਹੜੀ ਸਟੇਟਮੈਂਟ ਦਿੰਦਾ, ਯਾਰ ਬੜੀ ਹੈਰਾਨਗੀ ਦੀ ਗੱਲ ਆ। ਇਹ ਕਹਿੰਦਾ ਉੱਨੀ ਸੌ ਅੱਸੀ ਚ ਜਿਹੜੀ ਮੈਂ ਦੁਬਾਰਾ ਨਹੀਂ ਮੈਨੂੰ ਕਹਿਣਾ ਚਾਹੁੰਦਾ ਕਾਕਾ, ਉਦੋਂ ਤੇ ਤੇਰੇ ਅਜੇ ਦੁੱਧ ਪੀਣ ਵਾਲੇ ਦੰਦ ਨਹੀਂ ਸੀ ਟੁੱਟੇ, ਤੂੰ ਅੱਤਵਾਦ ਨਹੀਂ ਵੇਖਿਆ, ਅੱਤਵਾਦ ਆ ਬੈਠੇ ਨੇ। ਇੱਕ ਉਹ ਤੋਤਲਾ ਜਿਹਾ ਤੁਹਾਡਾ ਮੰਤਰੀ ਤੁਹਾਡਾ ਹੀ ਚੇਲਾ ਹੁੰਦਾ ਸੀ, ਅਸੀਂ ਉਦੋਂ ਤੁਹਾਡੇ ਨਾਲ ਲੜਦੇ ਹੀ ਹੁੰਦੇ ਕਿ ਇਹਨੂੰ ਇਹਨੂੰ ਥੋੜ੍ਹੀ ਜਿਹੀ ਫੂਕ ਘੱਟ ਦਿਓ। ਇਹ ਦੋ ਹਜ਼ਾਰ ਨੌ ਚ ਇਲੈਕਸ਼ਨ ਲੜੇ ਤੇ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਉਹ ਲੱਗਾ ਕੁਲਦੀਪ ਧਾਲੀਵਾਲ, ਉਹ ਸੀ ਨਾ ਜੀ। ਬਾਜਵਾ ਸਾਹਿਬ ਨਾਰਾਜ਼ ਉੱਠ ਕੇ ਚਲੇ ਗਏ ਜੀ, ਤ੍ਰਿਪਤ ਬਾਜਵਾ। ਇਹਦਾ ਭਰਾ ਵੱਡੇ ਬਾਜਵਾ ਸਾਹਿਬ ਦੇ ਨਾਲ ਅੱਤਵਾਦੀਆਂ ਨੇ ਜਦੋਂ ਵੱਡੇ ਬਾਜਵਾ ਸਾਹਿਬ ਨੂੰ ਸ਼ਹੀਦ ਕੀਤਾ ਤੇ ਉਹ ਵੀ ਉਹਦਾ ਭਰਾ ਨਾਲ ਸੀ। ਉਹ ਦੱਸੇ ਕਿ ਕੀ ਇਹ ਪਰਿਵਾਰ, ਬਾਜਵਾ ਪਰਿਵਾਰ ਦੇਸ਼ ਭਗਤ ਆ ਕਿ ਜਾਂ ਅੱਤਵਾਦੀਆਂ ਦੇ ਨਾਲ ਆ? ਇਹ ਕੁਲਦੀਪ ਚਾਲ ਨੂੰ ਧਾਲੀਵਾਲ ਨੂੰ ਧਾਲੀਵਾਲ ਨੂੰ ਤੁਸੀਂ ਪੁੱਛੋ ਕਿ ਜਵਾਬ ਦੇ, ਤੇਰਾ ਭਰਾ ਹਰਭਜਨ ਸਿੰਘ, ਮੇਰਾ ਖਿਆਲ ਨਾਂ ਸੀ ਉਹਦਾ, ਕਿ ਤੇਰਾ ਹਰਭਜਨ ਸਿੰਘ ਭਰਾ ਅੱਤਵਾਦੀ ਸੀ, ਉਹ ਸਰਦਾਰ ਸਤਨਾਮ ਸਿੰਘ ਨੂੰ ਮਾਰਨ ਗਿਆ ਸੀ ਕਿ ਜਾਂ ਅੱਤਵਾਦੀ ਇਹਨਾਂ ਦੇ ਨਾਲ ਮਾਰਨ ਵਾਲੇ ਆਏ ਸੀ? ਇਹ ਕੁਲਦੀਪ ਧਾਲੀਵਾਲ ਨੂੰ ਜਵਾਬ ਦੇਣਾ ਪਏਗਾ। ਆਪਾਂ ਸਾਰੇ ਕਾਂਗਰਸ ਜਿਹੜੀ ਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਖੜੇ ਆ, ਔਰ ਜਿਹੜੀ ਇਹਨਾਂ ਦੀ ਸਟੇਟਮੈਂਟ ਆ ਕਿ ਉਹ ਸਾਡੇ ਪੂਰੇ ਪੰਜਾਬ ਦੀ ਕਾਂਗਰਸ ਦੀ ਸਟੇਟਮੈਂਟ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਇਹ ਬੰਬ ਆਏ ਨੇ, ਇਹ ਮੁੱਖ ਮੰਤਰੀ ਦੱਸੇ, ਇਹ ਦੱਸੇ ਕਿੱਥੋਂ ਆਏ ਨੇ, ਇਹ ਦੱਸੇ ਅਠਾਰਾਂ ਬੰਬ ਕਿੱਥੋਂ ਚੱਲੇ ਨੇ, ਇਹ ਦੱਸੇ ਕਿ ਪੰਜਾਬ ਦਾ ਇੱਕ ਸੀਪੀ ਕੋਈ ਜਿਹੜਾ ਕਮਿਸ਼ਨਰ ਪੁਲਿਸ ਕਹਿੰਦਾ ਇਹ ਟਾਇਰ ਫਟਿਆ, ਇਹ ਬੰਬ ਦੀ, ਇਹ ਪਟਾਕਾ ਚੱਲਿਆ, ਉਹਦੇ ਬਾਅਦ ਉਹਨਾਂ ਬੰਦਿਆਂ ਦੇ ਇਨਕਾਊਂਟਰ ਹੋਏ ਨੇ।
ਬਿਲਕੁਲ।
ਇਹ ਦੱਸੇ ਕਿ ਕਰੇਗਾ ਸੀਪੀ ਤੇ ਐਫ ਆਈ ਆਰ ਤੇ ਤੂੰ ਝੂਠ ਬੋਲਿਆ। ਇਹ ਜਿਹੜੀ ਐਫ ਆਈ ਆਰ ਨੇ, ਇਹ ਭਗਵੰਤ ਮਾਨ ਤੇ ਹੋਣੀਆਂ ਚਾਹੀਦੀਆਂ ਨੇ। ਇਹ ਦੇਸ਼ ਧਰੋਹੀ ਹੈ, ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਤੁਰਿਆ। ਮੈਂ ਬਾਜਵਾ ਸਾਹਿਬ, ਤੁਹਾਡੇ ਸਾਰਿਆਂ ਦੇ ਨਾਲ ਜਿੱਥੇ ਆਪਾਂ ਕਾਂਗਰਸ ਖੜੀ ਆ, ਮੈਂ ਇੱਕ ਆਮ ਆਦਮੀ ਪਾਰਟੀ ਨੂੰ ਦੱਸ ਦੇਣਾ ਚਾਹੁੰਦਾ ਕਿ ਤੁਹਾਡਾ ਤੇ ਪਤਾ ਨਹੀਂ, ਕਾਂਗਰਸ ਹਮੇਸ਼ਾ ਦੇਸ਼ ਭਗਤ ਰਹੀ ਹੈ ਤੇ ਅਸੀਂ ਜੇਲ੍ਹਾਂ ਵੀ ਭਰਾਂਗੇ ਤੇ ਤੁਹਾਨੂੰ ਵੀ ਪੰਜਾਬ ਚੋਂ ਬਾਹਰ ਕੱਢਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਰੰਧਾਵਾ ਸਾਹਿਬ। ਹੁਣ ਮੈਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਕਿ ਸੀਐਲਪੀ ਲੀਡਰ, ਸਾਡੇ ਲੀਡਰ ਨੇ, ਬਹੁਤ ਸੀਨੀਅਰ ਨੇਤਾ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਤੁਹਾਨੂੰ ਸਾਰੀ ਚੀਜ਼ ਤੋਂ ਜਾਣੂ ਕਰਾਉਣ ਤੇ ਤੁਹਾਨੂੰ ਸੰਬੋਧਨ ਕਰਨ। ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ।
ਬਹੁਤ ਹੀ ਪਰਮ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਚੰਨੀ ਜੀ, ਰੰਧਾਵਾ ਜੀ, ਕੇਪੀ ਸਾਹਿਬ, ਸਾਡੇ ਬੈਠੇ ਹੋਏ ਸਰ ਸੁਖਪਾਲ ਸਿੰਘ ਖਹਿਰਾ ਜੀ, ਬ੍ਰਹਮ ਜੀ, ਸੀਨੀਅਰ ਮੋਸਟ ਸਾਡੇ ਸਾਥੀ ਬੈਠੇ ਨੇ, ਔਜਲਾ ਸਾਹਿਬ, ਸਾਮਰ ਸਿੰਘ ਜੀ, ਡੈਨੀ ਸਾਹਿਬ, ਗਾਂਧੀ ਜੀ, ਬਹੁਤ ਸਾਰੇ ਹੋਰ ਸਾਰੇ ਸਾਥੀ। ਅੱਜ ਇਸ ਗੰਭੀਰ ਮਸਲੇ ਤੇ ਪ੍ਰਧਾਨ ਜੀ ਨੇ ਬਹੁਤ ਤੁਹਾਨੂੰ ਤੇ ਚੰਨੀ ਜੀ ਨੇ, ਰੰਧਾਵਾ ਸਾਹਿਬ ਨੇ ਸੰਬੋਧਨ ਕੀਤਾ। ਵੇਖੋ, ਗੱਲ ਮੇਰੀ ਇੱਕ ਚੰਗੀ ਤਰ੍ਹਾਂ ਸਾਰੇ ਸਮਝ ਲਓ। ਪੰਜਾਬ ਦੇ ਜੋ ਹਾਲਾਤ ਬਣ ਰਹੇ ਨੇ, ਭਗਵੰਤ ਮਾਨ ਪੰਜਾਹ ਸਾਲ ਦੀ ਉਮਰ ਦਾ, ਇਹ ਪੰਜਾਬ ਦੇ ਹਾਲਾਤ ਸੁਧਰੇ ਨੇ ਆ ਕੇ ਬਾਨਵੇਂ ਤਿਰਾਨਵੇਂ ਚ। ਜੇ ਉਦੋਂ ਤੋਂ ਅੱਜ ਤੱਕ ਲਾਈਏ ਤਕਰੀਬਨ ਮੇਰੇ ਖਿਆਲ ਪੰਜ ਚਾਰ ਸਾਲ ਦਾ ਭਗਵੰਤ ਮਾਨ ਹੋਣਾ।
ਭਗਵੰਤ ਮਾਨ ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ, ਅਸੀਂ ਤੇ ਬੰਬਾਂ ਦੇ ਖੜਾਕ ਸੁਣੇ। ਇਹਨੇ ਕਿਤੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝਦੇ। ਇਸ ਕਿਸਮ ਦੇ ਹਾਲਾਤ, ਕਿਉਂਕਿ ਭਰ ਜਵਾਨੀ ਵਿੱਚ ਸੀ, ਤੁਹਾਡਾ ਦਾਸ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਸੀ ਬਿਆਸੀ ਦੇ ਵਿੱਚ, ਸਾਰਿਆਂ ਨਾਲੋਂ ਮਾੜੇ ਹਾਲਾਤ ਅਸੀਂ ਵੇਖੇ। ਜਿਹੜਾ ਮੈਂ ਇਸ਼ੂ ਚੁੱਕਿਆ, ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ। ਅੱਜ ਹਰ ਪੰਜਾਬੀ ਚਿੰਤਤ, ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ, ਬਾਕੀ ਇੱਥੇ ਬਲਾਸਟ ਹੋ ਰਹੇ ਨੇ, ਦੁਕਾਨਦਾਰਾਂ ਦਾ ਕਾਰੋਬਾਰੀਆਂ ਦਾ ਹਾਲ ਕੋਈ ਨਹੀਂ, ਫਿਰੌਤੀਆਂ ਦੀਆਂ ਚਿੱਠੀਆਂ, ਫਿਰੌਤੀਆਂ ਦੇ ਫੋਨ। ਤੇ ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ ਚੰਨੀ ਜੀ, ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ the opposition, ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ ਐਫ ਆਈ ਆਰ the copy ਹੈ ਉਹ ਜੱਜ ਦੇ ਜ਼ਰੀਏ ਚਾਰ ਵਜੇ ਪਰਚਾ ਕਰਦੇ ਨੇ, ਅਗਲੇ ਦਿਨ ਤਿੰਨ ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਥਾਣੇ ਤੋਂ ਲਿਆਣੀ ਪੈਂਦੀ। ਇਸ ਕਿਸਮ ਦੀ ਜਸਟਿਸ। ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ ਅੱਠ, ਸਾਢੇ ਅੱਠ ਵਜੇ, ਨੌਂ ਵਜੇ ਸੰਮਨ ਚੇਪ ਕੇ ਚਲੇ ਜਾਂਦੇ। ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫੋਲੋ ਕਰਨੇ ਆ, ਵੈਸਟਮਿੰਸਟਰ ਪਾਰਲੀਮੈਂਟਰੀ ਸਿਸਟਮ, ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ ਐਲਓਪੀ ਹੈ, ਉਹਨੇ ਕਿਤੇ ਭੱਜ ਕੇ ਚਲੇ ਜਾਣਾ। ਰਾਤ ਦੇ ਅੱਠ ਨੌਂ ਵਜੇ ਤੁਸੀਂ ਆਉਂਦੇ ਹੋ, ਸੰਮਨ ਚੇਪ ਕੇ ਜਾਂਦੇ ਹੋ। ਮੈਂ ਪੁੱਛਣਾ ਚਾਹੁੰਦਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ, ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ, ਮਾਨ ਸਾਹਿਬ, ਇਹ ਕੇ ਆਈ ਜੀ ਡਰੱਗਸ ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨੇ ਕੱਢਿਆ, ਕਦੀ ਉਹਦੇ ਘਰ ਵੀ ਕੋਈ ਸੰਮਨ ਜਾਰੀ ਕੋਈ ਲਾਇਆ ਜੇ ਇਸ ਕਿਸਮ ਦਾ? ਲਾਰੈਂਸ ਬਿਸ਼ਨੋਈ ਨਾਲ ਇੰਟਰਵਿਊ ਪ੍ਰਤਾਪ ਸਿੰਘ ਬਾਜਵੇ ਨੇ ਨਹੀਂ ਕਰਾਈ, ਇਹ ਭਗਵੰਤ ਮਾਨ ਜੀ ਤੁਸੀਂ ਕਰਾਈ। ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਪੁਲਿਸ ਨੇ ਮੋਹਾਲੀ ਦੀ ਕਚਹਿਰੀ ਚੋਂ ਸਪੈਸ਼ਲੀ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਤੁਸੀਂ ਖਰੜ ਸੀਆਈਏ ਜਾਂਦੇ ਹੋ। ਐਂਟੀ ਗੈਂਗਸਟਰ ਟਾਸਕ ਫੋਰਸ ਦਾ ਇੱਕ ਐਸਪੀ ਤੇ ਡੀਐਸਪੀ ਉੱਥੋਂ ਦੀ ਆਪਣਾ ਫੋਨ ਦੇ ਕੇ ਇੰਟਰਵਿਊ ਕਰਵਾਉਂਦਾ। ਇੱਕ ਘੰਟੇ ਦੀ ਇੰਟਰਵਿਊ ਦੋ ਵਾਰ ਹੋਈ ਹੈ। ਤੁਹਾਡਾ ਡੀਜੀਪੀ ਵੀ ਮੁੱਕਰਦਾ, ਤੁਸੀਂ ਵੀ ਮੁੱਕਰਦੇ ਹੋ ਕਿ ਪੰਜਾਬ ਵਿੱਚ ਨਹੀਂ, ਕਿਸੇ ਬਾਹਰਲੀ ਜੇਲ੍ਹ 'ਚ ਇੰਟਰਵਿਊ ਹੋਈ ਹੋਣੀ। ਆਨਰੇਬਲ ਹਾਈ ਕੋਰਟ ਇੰਟਰਵੀਨ ਕਰਦਾ, ਇੱਕ ਇਮਾਨਦਾਰ ਪੁਲਿਸ ਅਫਸਰ ਦੀ ਡਿਊਟੀ ਲਗਾਈ ਜਾਂਦੀ ਹੈ, ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਇਹਨਾਂ ਵਿੱਚੋਂ ਚੰਗੇ ਅਫਸਰ ਕਿਹੜੇ ਨੇ। ਉਹਨੂੰ ਲਫਾਫਾ ਬੰਦ ਰਿਪੋਰਟ ਮੰਗਾਉਂਦੇ ਨੇ, ਲਫਾਫੇ ਵਿੱਚ ਉਹ ਦੱਸਦਾ ਕਿ ਸਾਡੀ ਪੁਲਿਸ ਨੇ ਇਹ ਇੰਟਰਵਿਊ ਆਪਣਾ ਫੋਨ ਦੇ ਕੇ ਕਰਵਾਈ। ਮੈਂ ਪੁੱਛਣਾ ਚਾਹੁੰਦਾ, ਕਦੀ ਉਹ ਸੰਧੂ ਜਿਹੜਾ ਕੱਢਿਆ ਜੇ, ਕਦੀ ਉਹਦੇ ਘਰ ਦੇ ਬਾਹਰ ਵੀ ਸੰਮਨ ਲਾਇਆ?
ਹੈਰਾਨੀ ਦੀ ਗੱਲ ਹੈ। ਫਿਰ ਕੱਲ੍ਹ ਕਹੀ ਜਾਂਦਾ ਇਹਨਾਂ ਵਕੀਲ ਕਰ ਲਿਆ ਜੀ, ਹੁਣ ਵਕੀਲ ਲੱਭਦਾ ਫਿਰਦਾ। ਉਹ ਤੇਰੇ ਵਰਗੇ ਨਾਲ ਵਾਹ ਪੈ ਜੇ ਤੇ ਬੰਦਾ ਵਕੀਲ ਵੀ ਨਾ ਲੱਭੇ। ਇਹ ਸਾਡਾ, ਤੂੰ ਮੈਨੂੰ ਦੱਸ, ਆ ਜਿਹੜਾ ਇਹਨਾਂ ਦਾ ਸੁਪਰੀਮੋ ਹੈ ਕੇਜਰੀਵਾਲ, ਇਹ ਸੁਪਰੀਮ ਕੋਰਟ ਚੋਂ ਜਦੋਂ ਤਿਹਾੜ ਜੇਲ੍ਹ ਚੋਂ ਬਾਹਰ ਆਇਆ, ਬਿਨਾਂ ਵਕੀਲੋਂ ਆ ਗਿਆ। ਤੁਸੀਂ ਮੈਨੂੰ ਦੱਸੋ, ਸਿਸੋਦੀਏ ਨੇ ਜਾਂ ਜੈਨ ਨੇ ਜਾਂ ਨਾਇਰ ਨੇ ਇਹ ਵਕੀਲ ਨਹੀਂ ਕੀਤੇ ਜਦੋਂ ਬਾਹਰ ਆਏ ਨੇ? ਇਹ ਸਾਡਾ ਇੱਕ ਜਮਹੂਰੀ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ ਸਾਡਾ। ਮੈਨੂੰ ਹੈਰਾਨੀ ਹੁੰਦੀ ਇਹਦੀ ਗੱਲ ਕਰਨ ਤੇ। ਅੱਜ ਮੈਂ ਉਹਨੂੰ ਦੱਸਿਆ ਹੀ ਹੈ ਕਿ ਮਾਨ ਸਾਹਿਬ, ਅਸੀਂ ਚੱਲੇ ਹਾਂ। ਇਹ ਕੋਈ ਪਹਿਲੀ ਵਾਰ ਅਸੀਂ ਇਹ ਤਕਲੀਫਾਂ ਨਹੀਂ ਝੱਲੀਆਂ, ਸਾਡੇ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ। ਮਾਨ ਸਾਹਿਬ, ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ ਕਿ ਭਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ, ਉਸ ਘਰ ਤੇ ਕੀ ਬੀਤਦੀ। ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਪ੍ਰਧਾਨ ਨੇ, ਮੈਨੂੰ ਬੜਾ ਅਫਸੋਸ ਹੈ, ਨਿੱਜੀ ਮਸਲਿਆਂ ਦੇ ਵਿੱਚ ਬਿਲੋ ਦੀ ਬੈਲਟ ਹਿੱਟ ਕੀਤਾ। ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ, ਮੈਂ ਇਸ ਅਮਨ ਅਰੋੜੇ ਨੂੰ ਯਾਦ ਕਰਾਉਣਾ ਚਾਹੁੰਦਾ ਥੋੜ੍ਹਾ ਜਿਹਾ ਆਪਣੇ ਘਰ ਵੱਲ ਵੀ, ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈਂ, ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜੇ ਟ੍ਰੈਜੇਡੀ ਹੋਈ ਸੀ, ਉਹਦਾ ਕਾਰਨ ਕੀ ਸੀ। ਤੋ ਇਸ ਗੱਲ ਕਾਰਨ ਬਗਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀਦੀ। ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ, ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬੀਆਂ ਦੀ ਜਮਾਤ, ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ। ਮੇਰੇ ਖੁਦ ਤੇ ਬਲਾਸਟ ਹੋਇਆ, ਮੇਰੀ ਸਾਰੀ ਗੱਡੀ ਉੱਨੀ ਸੌ ਨੱਬੇ ਦੇ ਵਿੱਚ ਬਟਾਲੇ ਸਿਟੀ ਚ ਉਡਾਈ ਗਈ, ਐਫ ਆਈ ਆਰ ਰਜਿਸਟਰ ਹੋਈ ਹੈ। ਉਦੋਂ ਮੇਰਾ ਖਿਆਲ ਜੰਮਿਆ ਹੀ ਸੀ ਭਗਵੰਤ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਇਹਦੇ ਤੇ ਕਦੀ ਕੋਲ ਦੀ, ਮੇਰਾ ਖਿਆਲ ਕੰਨ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ। ਇਹਨੇ ਇਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਡੱਕ ਨੇ, ਉਹਨਾਂ ਦੇ ਖੋਲ੍ਹਣ ਦੀ ਅਜੇ ਤੱਕ ਆਵਾਜ਼ ਨਹੀਂ ਸੁਣੀ। ਜਿਹੜਾ ਸ਼ਾਮ ਨੂੰ ਪੰਜ ਵਜੇ ਉਹ ਖੋਲ੍ਹਦਾ ਨਾ ਉੱਤੋਂ, ਉਹ ਕੜਕ ਕਰਕੇ ਖੋਲ੍ਹਦਾ ਜਿਹੜਾ, ਉਹਦੀ ਆਵਾਜ਼ ਹੀ ਇਹਨੇ ਸੁਣੀ। ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰ। ਸੋ ਇਸ ਗੱਲ ਕਾਰਨ ਅਸੀਂ ਚੱਲੇ ਆ ਜਿੱਥੇ ਤੂੰ ਸਾਨੂੰ ਘੱਲਣਾ ਚਾਹੇ। ਜੋ ਤੇਰੇ ਮਨ 'ਚ ਹੈ, ਆਪਣਾ ਮਨ ਰਾਜੀ ਕਰ ਲਈ। ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ ਭਗਵੰਤ ਮਾਨ, ਆਪਣੀ ਤਿਆਰੀ ਪੱਕੀ। ਮੈਂ ਤੁਹਾਨੂੰ ਇੰਨਾ ਦੱਸਿਆ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ, ਜੇ ਜਿਉਂਦੇ ਰਹੇ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ।
ਇੱਕ ਮਿੰਟ ਯਾਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ। ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ, ਵਿਸ਼ੇਸ਼ ਤੌਰ ਆਪਣੀ ਨੈਸ਼ਨਲ ਲੀਡਰਸ਼ਿਪ ਦਾ, ਆਪਣੇ ਸਾਰੇ ਪੰਜਾਬ ਦੇ ਪਰਿਵਾਰ ਦਾ, ਵਰਕਰ ਸਮੇਤ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਸ ਪੰਜਾਬ ਦੀ ਲੜਾਈ ਦੇ ਵਿੱਚ ਕਾਂਗਰਸ ਦਾ ਤੇ ਦਾਸ ਦਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਵਾਸਤੇ ਸਾਡੀ ਜਿਹਨਾਂ ਮਦਦ ਕੀਤੀ। ਬਹੁਤ ਬਹੁਤ ਸ਼ੁਕਰੀਆ। ਇੱਕ
ਪ੍ਰਤਾਪ ਸਿੰਘ ਬਾਜਵਾ।
ਇੱਕ ਮਿੰਟ ਯਾਰ, ਖਲੋ ਜਾਓ। ਮੇਰੀ ਇੱਕ ਪ੍ਰੈਸ ਵਾਲਿਆਂ ਨੂੰ ਬੇਨਤੀ ਇਹ ਵੀ ਹੈ, ਗੁੰਮਰਾਹ ਨਾ ਹੋਇਓ। ਅਜੇ ਚੱਲਣ ਤੋਂ ਪਹਿਲੇ ਇੱਕ ਟਵੀਟ ਚਲਾਤਾ ਕਿਸੇ ਨੇ ਕਿ ਅੱਜ ਬਾਜਵਾ ਸਾਹਿਬ ਉੱਥੇ ਪੇਸ਼ ਨਹੀਂ ਹੋਣੇ। ਮੈਨੂੰ ਇਮੀਡੀਏਟਲੀ ਇੱਕ ਟੀਵੀ ਨਿਊਜ਼ ਦੇ ਵਿੱਚ ਆਇਆ, ਮੈਨੂੰ ਟਵੀਟ ਕਰਨਾ ਪਿਆ ਕਿ ਮੈਂ ਉੱਥੇ ਜਾ ਰਿਹਾ। ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ। ਰਾਜਾ ਜੀ, ਮੇਰੀ ਸੁਣ ਲਓ, ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ, ਕਨਫਿਊਜ਼ਨ ਐਡ ਕਰੋ, ਝੂਠੀਆਂ ਸਟੋਰੀਆਂ ਲਿਖਾਈਆਂ ਜਾ ਰਹੀਆਂ, ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ। ਮੈਂ ਕਿਸੇ ਟਾਈਮ ਤੁਹਾਨੂੰ ਦੱਸਾਂਗਾ। ਸਰਕਾਰ ਨਾਲ ਲੜਾਈ, ਇਸ ਸਰਕਾਰ ਦੀ ਲੜਾਈ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਪ੍ਰੈਸ ਦੀ ਬਹੁਤ ਭਾਰੀ ਮਦਦ ਦੀ ਲੋੜ ਹੈ ਤੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਜਿੰਨੇ ਵੀ ਟੀਵੀ ਚੈਨਲਸ ਬੈਠੇ ਨੇ, ਭਾਵੇਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਮੇਰਾ ਆਪਣੀਆਂ ਭੈਣਾਂ ਨੂੰ, ਵੀਰਾਂ ਦਾ ਮੈਂ ਬਹੁਤ ਮਸ਼ਕੂਰ ਹਾਂ। ਤਗੜੇ ਹੋ ਕੇ ਤੁਸੀਂ ਸੱਚਾਈ ਤੇ ਪਹਿਰਾ ਦੇ ਰਹੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ।
ਲੰਬਾ ਹੋ
ਪ੍ਰਤਾਪ ਸਿੰਘ ਬਾਜਵਾ।
ਉਹ ਯਾਰ, ਕਿਉਂ ਕਰ ਰਿਹਾ ਹੈ?
ਯਾਰ, ਚੁੱਪ ਦੋ ਮਿੰਟ ਭਾਈ।
ਆਮ ਤੌਰ ਤੇ ਸਰਕਾਰਾਂ ਦੇ ਖਿਲਾਫ ਪਾਰਟੀਆਂ ਪ੍ਰਦਰਸ਼ਨ ਕਰਦੀਆਂ ਨੇ, ਲੇਕਿਨ ਅੱਜ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਨੇ ਸੈਕਟਰ ਉਨਤਾਲੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ।
ਸਰਦਾਰ
ਕਿੱਥੇ ਕੀਤਾ?
ਉਨਤਾਲੀ।
ਉਨਤਾਲੀ। ਦੇਖੋ, ਗੱਲ ਇਸ ਤਰ੍ਹਾਂ, ਰਵਾਇਤੀ ਜਮਾਤਾਂ ਜਿਹੜੀਆਂ, ਉਹਨਾਂ ਦਾ ਸਿਸਟਮ ਕੰਮ ਕਰਨ ਦਾ ਹੋਰ ਹੈ, ਇਹਨਾਂ ਦਾ ਸਿਸਟਮ ਹੈ ਆਪਣਾ ਜਲੂਸ ਆਪ ਕੱਢਣ। ਤੁਹਾਨੂੰ ਪਤਾ ਹੋਏਗਾ, ਮੁੱਖ ਮੰਤਰੀ ਸਾਹਿਬ ਦੀ ਪੁਰਾਣੀ ਇੱਕ ਵੀਡੀਓ ਵੇਖੀ ਹੋਣੀ ਤੁਸੀਂ, ਜਿੱਥੇ ਇੱਕ ਬੜੇ ਖੂਬਸੂਰਤ ਜਾਨਵਰ ਤੇ ਚੜ੍ਹੇ ਨੇ ਤੇ ਆਪਣੀ ਮਸ਼ਹੂਰੀ ਆਪ ਕਰਾ ਰਹੇ ਨੇ। ਸੋ ਇਹੋ ਜਿਹੀਆਂ ਮਸ਼ਹੂਰੀਆਂ ਇਹਨਾਂ ਨੂੰ ਆਪ ਕਰਨ ਦੀ ਆਦਤ ਹੈ। ਅਸੀਂ ਥੋੜੀ ਗੰਭੀਰਤਾ ਦੇ ਨਾਲ ਇਸ ਗੰਭੀਰ ਮਸਲੇ ਤੇ ਆਪਾਂ ਧਿਆਨ ਕਰੀਏ, ਇਹਨਾਂ ਗੱਲਾਂ ਵੱਲ ਧਿਆਨ ਕਰੀਏ।
ਸਰ।
ਇਹ ਜੋ ਮਰਜ਼ੀ ਕਰਦੇ ਰਹਿਣ, ਸਾਨੂੰ ਇਸ ਗੱਲ ਦਾ ਕੋਈ